ਕਿਸਾਨ ਆਪਣੀ ਫਸਲ ਦੀ ਚੰਗੀ ਪੈਦਾਵਾਰ ਦੇ ਲਈ ਕਈ ਤਰੀਕੇ ਦੇ ਨਾਲ ਆਪਣੀ ਫਸਲ ਦੀ ਸਾਂਭ ਸੰਭਾਲ ਕਰਦਾ। ਇਸੇ ਤਰ੍ਹਾਂ ਹੀ ਇੱਕ Gurdaspur ਦੇ ਛੋਟੇ ਕਿਸਾਨ ਨੇ ਆਪਣੀ ਫਸਲ ਦੀ ਚੰਗੀ ਪੈਦਾਵਾਰ ਦੇ ਲਈ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ। ਇਸੇ ਤਹਿਤ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਨਵਾਂ ਦਫ਼ਤਰ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ WhatsApp number ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਵੀ ਜਾਰੀ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਕੇਵਲ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਰੱਖੇਗੀ। ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chat chatbot ਜੋ ਉਹਦਾ ਉਦਘਾਟਨ ਕੀਤਾ ਗਿਆ, ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ, ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ, ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ। ਉਹਦਾ ਨਾਮ ਗੁਪਤ ਰੱਖਿਆ ਜਾਊ। ਜੇ ਕਿਸੇ ਨੇ ਕੋਈ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ।
ਉਸ ਨੂੰ ਕਈ ਤਰ੍ਹਾਂ ਦਾ ਦਵਾਈਆਂ ਦਾ ਛਿੜਕਾਅ ਕੀਤਾ ਸੀ, ਲੇਕਿਨ ਉਹ ਦਵਾਈਆਂ ਦੇ ਕਰਕੇ ਉਸ ਦੀ ਫਸਲ ਜਿਹੜੀ ਆ ਢਾਈ ਕਿੱਲੇ ਕਰੀਬ ਜਿਹੜੀ ਫਸਲ ਹੈਗੀ ਸੀ ਬਿਲਕੁਲ ਖਰਾਬ ਹੋ ਚੁੱਕੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇਹ ਢਾਈ ਕਿੱਲੇ ਫਸਲ ਹੈਗੀ ਆ ਜਿਸ ਨੂੰ ਉਸਨੇ ਕਿਸੇ ਦਵਾਈ ਦਾ ਛਿੜਕਾਅ ਕੀਤਾ ਸੀ, ਲੇਕਿਨ ਇਹ ਜਿਹੜੀ ਫਸਲ ਵਾ ਬਿਲਕੁਲ ਖਰਾਬ ਹੋ ਚੁੱਕੀ ਹੈ। ਛੋਟਾ ਕਿਸਾਨ ਸੀ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਇਸੇ ਫਸਲ ਦੇ ਕਰਕੇ ਹੀ ਉਸਨੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ ਸੀ, ਲੇਕਿਨ ਇਹ ਫਸਲ ਜਿਹੜੀ ਆ ਖਰਾਬ ਹੋ ਚੁੱਕੀ ਆ। ਲੇਕਿਨ ਹੁਣ ਜਿਸ ਦੇ ਕੋਲੋਂ ਉਸਨੇ ਦਵਾਈ ਖਰੀਦੀ ਸੀ ਉਹ ਵਿਅਕਤੀ ਜਿਹੜਾ ਵਾ ਉਹ ਵੀ ਉਸਦੀ ਬਾਂਹ ਨਹੀਂ ਫੜ ਰਿਹਾ ਹੈਗਾ। ਕਿਸਾਨ ਮੇਰੇ ਨਾਲ ਨੇ, ਗੱਲਬਾਤ ਕਰਨੇ ਆ। ਭਾਈ ਦੱਸ ਦਿਓ ਜੀ, ਕੀ ਨਾਂ ਹੈਗਾ ਆਪਣਾ?
ਸਰ ਗੁਰਮੇਜ ਸਿੰਘ ਜੀ।
ਰਮੇਸ਼ ਸਿੰਘ ਜੀ, ਇਹ ਕਿਹੜੀ ਦਵਾਈ ਦਾ ਛਿੜਕਾਅ ਕੀਤਾ ਸੀ, ਕਿਉਂ ਕੀਤਾ ਸੀ ਛਿੜਕਾਅ ਤੇ ਕੀ ਹਾਲਾਤ ਹੋਏ ਹੁਣ ਇਹਦੇ?
ਇਹ ਸਰ ਕੀਤਾ ਤੇ ਫਾਇਦੇ ਵਾਸਤੇ ਕਿ ਵੀ ਇੱਦਾਂ ਜਿਹੜਾ ਅੱਜ ਕੱਲ੍ਹ ਟਿੱਡਾ ਹੁੰਦਾ ਵਾ, ਉਹਦੇ ਮਾਰਿਆ ਜਾਂ ਇੱਕ ਤਿਲਟ ਦੀ ਕਰਦੇ ਆ ਵੀ ਜਾਂ ਦਾਣਿਆਂ ਦੀ ਸੁੰਦਰਤਾ ਜ਼ਿਆਦਾ ਵਧੀਆ ਇੱਦਾਂ ਹੈ ਨਾ ਚਮਕ ਹੋਏ, ਉਹਦੇ ਕਰਕੇ ਕੀਤਾ ਹੈਗਾ। ਅਤੇ ਦਵਾਈ ਜਿਹੜੀ ਉਹਨਾਂ ਨੇ ਗਲਤ ਵੀ ਦੇ ਦਿੱਤੀ ਉਹਨਾਂ ਨੇ ਦਵਾਈ ਮੈਨੂੰ, ਜਿਹਦੇ ਕਰਕੇ ਫਸਲ ਜਿਹੜੀ ਸਾਰੀ ਸਵਾਰ ਕੇ ਸੁਆਹ ਹੋ ਗਈ ਤੁਹਾਡੇ ਸਾਹਮਣੇ। ਅਤੇ ਇਹਦਾ ਇਹੀ ਹੈ ਵੀ ਦੁਕਾਨ ਵਾਲਾ ਜਿਹੜਾ ਬਾਂਹ ਨਹੀਂ ਫੜਾ ਰਿਹਾ ਹੈਗਾ, ਅਤੇ ਹੁਣ ਬਾਕੀ ਆ ਤੁਹਾਡੇ ਸਾਹਮਣੇ ਜੋ ਹੈ।
ਕਿੰਨੇ ਦਿਨ ਪਹਿਲਾਂ ਜਿਹੜਾ ਵਾ ਛਿੜਕਾਅ ਕੀਤਾ ਸੀ ਦਵਾਈ ਦਾ?
ਅੱਜ ਤੋਂ ਪੰਜ ਕੁ ਦਿਨ ਪਹਿਲਾਂ ਕੀਤਾ ਸੀਗਾ। ਹਾਂਜੀ। ਅਤੇ ਜਦੋਂ ਦਵਾਈ ਦਵਾਈ ਕਰਨ ਤੋਂ ਉਪਰੰਤ ਬਾਅਦ 'ਚ ਅਗਲੇ ਦਿਨ ਹੀ ਅਸਰ ਜਿਹੜਾ ਸ਼ੁਰੂ ਹੋ ਗਿਆ ਸੀਗਾ, ਸੁੱਕਣੀ ਸ਼ੁਰੂ ਹੋ ਗਈ ਸੀ ਫਸਲ।
ਜਦੋਂ ਦ- ਦਵਾਈ ਲੈਣ ਵਾਸਤੇ ਗਏ ਸੀ, ਜਿਹਦੇ ਕੋਲ ਦਵਾਈ ਲੈ ਕੇ ਗਏ ਉਹ ਰਜਿਸਟਰਡ ਬੰਦਾ ਹੈਗਾ ਸੀ ਜਦੋਂ ਦਵਾਈ ਤੁਸੀਂ ਚੈੱਕ ਕਰਾਉਣ ਗਏ ਉਹਦੇ ਕੋਲ?
ਸਰ ਇਹ ਨਹੀਂ ਜੇ ਪਤਾ, ਇਹ ਤਾਂ ਹੁਣ ਉਹੀ ਜਾਣ ਸਕਦਾ, ਉਹਦੇ ਕੋਲ ਪਤਾ ਕਰ ਲੈ। ਦਵਾਈ ਅਸੀਂ ਪੈਸੇ ਦੇ ਕੇ ਪੈਸੇ ਦਵਾਈ ਲਿਆਂਦੀ ਹੈ। ਹਾਂਜੀ।
ਕਿੰਨੇ ਕਿੱਲਿਆਂ ਦੀ ਦਵਾਈ ਲਈ ਸੀ ਉਹ?
ਮੈਂ ਉਹਦੇ ਕੋਲ ਲਿਆਂਦੀ ਸੀ, ਆਪਣੇ ਉਹਨੂੰ ਦੱਸਿਆ ਵੀ ਇੱਕ ਦੋ ਕਿੱਲੇ ਅਤੇ ਦੋ ਕੁ ਕਨਾਲਾਂ ਉੱਪਰ ਵੀ ਸਵਾ ਦੋ ਕਿੱਲੇ ਥਾਂ ਵਾ, ਅਤੇ ਉਹਨੇ ਇੱਦਾਂ ਵੀ ਤਾਂ ਹੀ ਆਹ ਇੱਕ ਬੰਦ ਦੇ ਦਿੱਤੀ ਆ, ਆਹ ਉਹਨੇ ਖੋਲ੍ਹ ਕੇ ਦੇ ਦਿੱਤੀ ਹੈ ਜਿਹੜੀ। ਇਹ ਕਹਿੰਦਾ ਵੀ ਇਹ ਪੰਜ ਕਿੱਲੇ ਦੀ ਦਵਾਈ ਹੁੰਦੀ ਹੈ ਲੀਟਰ ਦੀ, ਪਰ ਉਹ 'ਚੋਂ ਕਹਿੰਦਾ ਮੈਂ ਤੈਨੂੰ ਖੋਲ੍ਹ ਕੇ ਦੇ ਦਿੰਦਾ। ਇਹ ਹੁਣ ਜਿਹੜੀ ਖੁੱਲ੍ਹੀ ਦਿੱਤੀ, ਇਹ ਨਹੀਂ ਪਤਾ ਉਹਨੇ ਕਿਹੜੀ ਬੋਤਲ 'ਚੋਂ ਦੇ ਦਿੱਤੀ ਕਿਹਦੀ ਨਹੀਂ, ਇਹ ਦਵਾਈ ਉਹਦੇ ਕੋਲ ਗਲਤ ਦਿੱਤੀ ਗਈ ਹੈ।
ਦਵਾਈ ਲਈ ਕਿਹਦੇ ਕਿਹਦੇ ਵਾਸਤੇ ਸੀ, ਕੀ ਹੋਇਆ ਸੀ ਫਸਲ ਨੂੰ ਜਿਹੜੀ ਦਵਾਈ ਲਈ ਸੀ?
ਇਹ ਲਈ ਵੀ ਟਿੱਡਾ ਜਿਹੜਾ ਅੱਜ ਕੱਲ੍ਹ ਟਿੱਡਾ ਪੈਂਦਾ, ਜਿਹੜਾ ਇੱਦਾਂ ਵੀ ਜਿਹੜਾ ਹੁਣ ਝੋਨੇ ਦਾ ਦੁੱਧ ਲਾ ਲਓ ਹੈ ਨਾ, ਦੁੱਧ ਸੁਕਾਉਂਦਾ ਜਿਹੜਾ ਚੂਸਦਾ ਵਾ, ਉਹਦੇ ਕਰਕੇ ਆ, ਅਤੇ ਜਾਂ ਜਿੱਦਾਂ ਹੁਣ ਵੀ ਮਾੜਾ ਮਾੜਾ ਤੇਲਾ ਤੂਲਾ ਹੁੰਦਾ ਜਿਹੜਾ, ਉਹਦੇ ਕਰਕੇ ਆ। ਹਾਂਜੀ।
ਕਿੰਨਾ ਤੁਹਾਡਾ ਨੁਕਸਾਨ ਹੋ ਗਿਆ? ਇਹ ਫਸਲ ਨੂੰ ਨੂੰ ਤਿਆਰ ਕਰਨ ਦੇ ਲਈ ਕਿੰਨਾ ਸਮਾਂ ਲੱਗਿਆ, ਕਿੰਨੇ ਕੁ ਪੈਸੇ ਲੱਗੇ ਇਨਵੈਸਟ ਕੀਤੇ ਸੀਗੇ?
ਸਰ ਇਹ 'ਤੇ ਕਾਫੀ ਖਰਚਾ ਆ ਗਿਆ, ਤੁਹਾਨੂੰ ਪਤਾ ਖਰਚੇ ਅੱਜ ਕੱਲ੍ਹ ਦਵਾਈਆਂ ਖਾਦਾਂ ਕਿੰਨੀਆਂ ਮਹਿੰਗੀਆਂ ਨੇ ਹੈ ਨਾ। ਬਾਕੀ ਪਾਣੀ ਦਿਨ ਰਾਤ ਜਿਹੜੇ ਆ ਕੇ ਲਾਉਣੇ ਜਿਹੜੇ ਆ, ਉਹ ਤੁਹਾਨੂੰ ਪਤਾ ਵਾ ਕਿੰਨੀ ਮਿਹਨਤ ਆ ਇਹਦੇ 'ਚ ਆਉਂਦੀ, ਝੋਨੇ ਦੀ ਫਸਲ 'ਚ ਹੀ ਮਿਹਨਤ ਆਉਂਦੀ ਆ ਹੈ ਨਾ। ਅਤੇ ਬਹੁਤ ਜ਼ਿਆਦਾ ਖਰਚਾ ਵੀ ਆਇਆ ਜੇ ਅਤੇ ਬਹੁਤ ਜ਼ਿਆਦਾ ਮਿਹਨਤ ਲੱਗੀ ਆ। ਅਤੇ
ਆੜ੍ਹਤੀ ਕੋਲ ਪੈਸੇ ਵੈਜ ਵੀ ਚੁੱਕੇ ਹੈਗੇ ਸੀ?
ਹਾਂਜੀ, ਵਿਆਜੀ ਚੁੱਕੇ ਜੀ, ਆੜ੍ਹਤੀ ਕੋਲ ਪਹਿਲਾਂ ਪੈਸੇ ਆਏ ਜੀ। ਆਹ ਜਾਣੀ ਕਿ ਸਮਝ ਲਓ ਵੀ ਇੱਕ ਹਿਸਾਬ ਦੇ ਪਹਿਲਾਂ ਹੀ ਪੈਸੇ ਆ ਆ ਚੁੱਕੇ ਨੇ ਉਹਦੇ ਕੋਲ, ਆੜ੍ਹਤੀ ਕੋਲ। ਇਹ ਤਾਂ ਸਮਝ ਲਓ ਹੁਣ ਬਸ ਉਹਦੇ ਕੋਲ ਫਸਲ ਜੋ ਸੁੱਟਣੀ ਸੀਗਾ ਜੀ।
ਨਾਲੇ ਫਸਲ ਤੇ ਭਰੋਸਾ ਸੀਗਾ ਵੀ ਇਹਨੇ ਆਪਣਾ ਪੂਰਾ ਕਰਨਾ ਕਾਰੋਬਾਰ।
ਭਰੋਸਾ ਸੀ, ਹਾਂਜੀ ਹਾਂਜੀ, ਇਹ ਤੋਂ ਕਾਰੋਬਾਰ ਚੱਲਦਾ ਹੈ ਸਾਰਾ। ਹੁਣ ਜਿੱਦਾਂ ਸਾਲ ਦੇ ਵਿੱਚ ਜੋ ਸੌਦਾ ਪਤਾ, ਜੋ ਵੀ ਖਰਚੇ ਵਰਚੇ ਪੜ੍ਹਾਈਆਂ ਦੇ ਲਾ ਲਓ ਹੈ ਨਾ, ਸਾਰੇ ਇਹਦੇ ਸਿਰ ਤੋਂ ਕੀਤੇ ਆ। ਅਤੇ ਉਹ ਹੁਣ ਜਿਹੜੀ ਫਸਲ ਉੱਥੇ ਸੁੱਟ ਦੇਣੀ ਸੀਗੀ ਅਤੇ ਕੱਟੇ ਜਾਣੇ ਸੀਗੇ, ਅਤੇ ਉਹ ਹੁਣ ਫਿਰ ਇੱਦਾਂ ਹੀ ਅਜੇ ਵੀ ਟੈਨਸ਼ਨ ਪਈ ਹੈ ਵੀ ਕਿੱਦਾਂ।
ਜਿਹੜੇ ਡੀਲਰ ਡੀਲਰ ਕੋਲ ਦਵਾਈ ਲੈ ਕੇ ਆਏ ਹੋ ਡੀਲਰ ਕੋਲ, ਉਹ ਕੀ ਕਹਿੰਦਾ ਹੁਣ?
ਉਹ ਸਰ ਉਦੋਂ ਤੋਂ ਕਹੀ ਜਾ ਰਿਹਾ ਵਾ, ਉਹ ਮੈਨੂੰ ਇਹੀ ਕਹਿਣਾ ਪਾਣੀ ਰੱਖ ਥੱਲੇ, ਪਾਣੀ ਰੱਖ ਥੱਲੇ, ਇੱਦਾਂ ਵੀ ਬਿਮਾਰੀ ਇੱਦਾਂ ਵੀ ਨਹੀਂ ਹੋ ਜਾਣੀ, ਸਹੀ ਹੋ ਜਾਣੀ ਉਹ। ਅਤੇ ਇਹ ਸਰ ਉਦੋਂ ਤਾਂ ਇਹੀ ਗੱਲ ਕਹੀ ਜਾ, ਮੈਂ ਪਾਣੀ ਉਹਦੇ ਕਹਿਣ ਦੇ ਮੁਤਾਬਕ ਮੈਂ ਪਾਣੀ ਨਹੀਂ ਸੁੱਕਣ ਦਿੱਤਾ ਝੋਨੇ 'ਚ, ਅਤੇ ਪਰ ਇਹ ਕੋਈ ਹੱਲ ਨਹੀਂ ਹੋਇਆ ਇਹਦਾ।
ਸ਼ਿਕਾਇਤ ਕੀਤੀ ਕਿਸੇ ਵਿਭਾਗ ਨੂੰ ਇਹਦੇ ਬਾਰੇ?
ਤਾਂ ਖੇਤੀਬਾੜੀ ਨੂੰ ਕਰਾਂਗੇ, ਜੇ ਕੀਤੀ ਨਹੀਂ ਅੱਜ ਇੱਦਾਂ ਵੀ ਉਹਦੇ ਕੋਲ ਅਸੀਂ ਜਾ ਰਹੇ ਹਾਂ। ਹਾਂਜੀ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਇਹੀ ਕਰਦੇ ਹਾਂ ਵੀ ਸਾਨੂੰ ਆਹ ਜਿਹੜੀ ਕੋਈ ਛੋਟਾ ਕਿਸਾਨ ਆ, ਜਿਹੜੀ ਦੋ ਸੌ ਦੇ ਕਿਲੋ ਦੀ ਫਸਲ ਆ, ਇਹਦਾ ਮੈਨੂੰ ਖਰਚਾ ਦਿੱਤਾ ਜਾਏ।
ਬਿਲਕੁਲ ਤੁਸੀਂ ਵੇਖਿਆ ਕਿ ਛੋਟਾ ਕਿਸਾਨ ਸੀਗਾ ਜਿਸ ਦੀ ਸਵਾ ਦੋ ਕਿੱਲੇ ਜਿਹੜੀ ਫਸਲ ਵਾ ਬਿਲਕੁਲ ਬਰਬਾਦ ਹੋ ਚੁੱਕੀ ਆ, ਕਿਉਂਕਿ ਇੱਕ ਡੀਲਰ ਨੇ ਜਿਹੜੀ ਆ ਦਵਾਈ ਉਸ ਨੂੰ ਗਲਤ ਦੇ ਦਿੱਤੀ। ਉਹ ਦਵਾਈ ਦਾ ਛਿੜਕਾਅ ਕਰਦੇ ਹੀ ਫਸਲ ਜਿਹੜੀ ਆ ਬਿਲਕੁਲ ਤਬਾਹ ਹੋ ਚੁੱਕੀ ਆ। ਹੁਣ ਮੰਗ ਕੀਤੀ ਜਾ ਰਹੀ ਆ ਕਿ ਸਰਕਾਰ ਉਸ ਦਾ ਹੱਥ ਫੜੇ, ਉਸ ਨੂੰ ਮੁਆਵਜ਼ਾ ਦੇਵੇ ਤੇ ਜਿਹੜੇ ਡੀਲਰ ਨੇ ਉਸ ਨੂੰ ਗਲਤ ਦਵਾਈ ਦਿੱਤੀ ਆ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਦਾ ਨਿਊ ਰੰਧਾਵਾ ਹੈਗਾ ਜੀ ਕਿਸਾਨ ਖੇਤੀ ਸੈਂਟਰ। ਕੋਈ ਦਵਾਈ ਗਲਤ ਨਹੀਂ ਦਿੱਤੀ ਜੀ। ਦਵਾਈ ਇਹਦੇ ਕੋਲ ਉੱਥੋਂ ਜੋ ਕੁਝ ਹੋਇਆ ਇਹਦੇ ਕੋਲੋਂ ਉੱਥੋਂ ਬੰਬੀ ਵਾਲੇ ਅੰਦਰੋਂ ਹੋਇਆ, ਇਹਨੇ ਜਾ ਕੇ ਰੱਖੀ ਹੋਏਗੀ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ ਕੀ। ਇੱਥੋਂ ਦਵਾਈ ਜਿਹੜੀ ਮੈਂ ਦਿੱਤੀ ਹੈ ਤੇ ਇਹਨਾਂ ਉਹਦੇ ਕੋਲ ਦੋਵੇਂ ਸ਼ੀਸ਼ੀਆਂ ਹੈਗੀਆਂ, ਉਹ ਜਿੱਥੇ ਮਰਜ਼ੀ ਚੈੱਕ ਕਰਾ ਲੇ। ਦਵਾਈ ਕੋਈ ਨਹੀਂ ਗਲਤ ਗਲਤ ਦਿੱਤੀ। ਇੱਕ ਆਪਣਾ ਟੋਰੋ ਟੈਨ ਦਿੱਤੀ ਆ ਟਿੱਡੇ ਵਾਸਤੇ ਤੇ ਇੱਕ ਇਹਨੂੰ ਦਿੱਤੀ ਆ ਇਲੈਕਸ਼ਨ ਉੱਤਮ ਵਾਲਿਆਂ ਦੀ।
ਉਹ ਦਵਾਈ ਹੁਣ ਪੰਜ ਜਿਹੜੀ ਪੰਜ ਕਿੱਲੇ ਦੀ ਉਹ ਖੋਲ ਕੇ ਹੀ ਦੇਣੀ ਆ ਜੀ। ਪੰਜ ਕਿੱਲੇ ਦੀ ਜਾਨ ਲੈ ਜਾਂਦਾ ਪੰਜ ਕਿੱਲੇ ਹੀ।
ਤੁਹਾਡਾ ਮਤਲਬ ਨਾਲ ਸਪਰੇਅ ਗਲਤ ਕਰ ਲਈ?
ਇਹਨਾਂ ਆਪ ਉੱਥੇ ਇਹਦੇ ਕੋਲ ਬੰਬੀ ਵਾਲੇ ਅੰਦਰ ਰੱਖੀ ਆ ਇਹਨੇ। ਹੁਣ ਮੈਨੂੰ ਨਹੀਂ ਪਤਾ ਉੱਥੇ ਕੋਈ ਚੇਂਜ ਕਰ ਗਿਆ ਜਾਂ ਇਹਦੇ ਕੋਲ ਪਹਿਲਾਂ ਕੋਈ ਪਈ ਹੋਏ ਤੇ ਘਰੋਂ ਇਹਨੇ ਤੀਜੀ ਦਵਾਈ ਪਾਈ ਆ ਕੋਈ।
ਤੇ ਤੁਹਾਡਾ ਪੈਸਟੀਸਾਈਡ ਦਾ ਲਾਇਸੈਂਸ ਹੈ ਤੁਹਾਡੇ ਕੋਲ?
ਹੈਗਾ।
ਕਿੱਥੇ ਆ?
ਕੋਲ ਹੀ ਹੈ।
ਕਿੱਥੇ ਆ? ਦਿਖਾਓ।
ਦਿਖਾ ਦਾਂਗੇ ਜੀ, ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ।
ਮੈਂ ਕੋਲ
ਕੀ ਨੰਬਰ ਨੰਬਰ ਕੀ?
ਤੂੰ ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ ਜਦੋਂ ਆਉਣਗੇ ਮਹਿਕਮੇ ਵਾਲੇ। ਕੋਈ ਮਹਿਕ ਮਹਿਕਮੇ ਵਾਲਿਆਂ ਨੂੰ ਵੀ ਲੈ ਆਏ ਆਖਣ ਡਿਆ ਕੱਲ੍ਹ ਦਾ ਭੱਜ।
ਦਵਾਈਆਂ ਇਦਾਂ ਥੋੜ੍ਹੀ ਹੁੰਦੀਆਂ, ਬਕਾਇਦਾ ਕਸਟ ਆਪਣੇ ਸਟੋਰ ਤੋਂ ਬੰਦਾ ਹੁੰਦਾ ਆਪਣਾ ਸੇਲਮੈਨ ਮੁੰਡਾ ਰੱਖਿਆ ਹੁੰਦਾ, ਕਾਊਂਟਰ ਬਣੇ ਹੁੰਦੇ ਨੇ। ਇਦਾਂ ਥੋੜ੍ਹਾ ਹੁੰਦਾ ਵੀ ਇਦਾਂ ਤੁਸੀਂ ਆਹ ਖਲਾਰਾ ਜਿਹਾ ਪਾਇਆ ਦੇ ਵਿੱਚ ਹੀ।
ਤੇ ਸੇ ਆਹ ਕਾਊਂਟਰ ਨਹੀਂ ਗਾ ਬਣਿਆ?
ਕੀ ਇਸ ਦਵਾਈ ਦੇ ਪਈ ਸੀ ਇਹ ਕਾਊਂਟਰ।
ਕੀ ਹੈ? ਆਹ ਆਹ ਪੇਟੀਆਂ ਪਈਆਂ, ਆਹ ਪੇਟੀਆਂ ਪਈਆਂ।
ਸੇਲਮੈਨ ਕਿੱਥੇ ਤੁਹਾਡਾ?
ਸੇਲਮੈਨ ਵੀ ਹੈਗਾ ਨਾਲ ਹੀ।
ਕਿੱਥੇ ਆ ਉਹ ਲਾਇਸੈਂਸ?
ਉਹ ਲਾਇਸੈਂਸ ਦੇ ਉੱਤੇ ਦਿਆਂਗੇ ਤੁਹਾਨੂੰ।
ਲਾਇਸੈਂਸ ਤਾਂ ਇੱਥੇ ਸੇਲਮੈਨ ਬੈਠਾ ਹੋਣਾ ਚਾਹੀਦਾ ਸਰਦਾਰ ਜੀ।
ਇੱਥੇ ਹੀ ਹੈ।
ਕਿੱਥੇ ਆ?
ਇੱਥੇ ਹੀ ਹੈ। ਲਾਇਸੈਂਸ ਹੈ, ਲਾਇਸੈਂਸ ਤੋਂ ਬਗੈਰ ਥੋੜਾ ਵਾ ਜੀ।
ਡਿਸਪਲੇ ਡਿਸਪਲੇ ਕਿਉਂ ਨਹੀਂ ਕੀਤਾ ਗਿਆ? ਕਾਰਨ ਕੀ ਡਿਸਪਲੇ ਨਾ ਬਾਹਰ ਬਾਹਰ ਡਿਸਪਲੇ ਕਿਉਂ ਨਹੀਂ ਕੀਤਾ ਗਿਆ?
ਕਦਾ? ਸਾਰੇ ਲਾਇਸੈਂਸ ਲੱਗੇ ਕਿਤੇ? ਦੱਸੋ ਕਿੱਥੇ ਲੱਗੇ?
ਲੱਗੇ ਆ, ਸਾਰੇ
ਗੁਲਾਬ ਸਾਰੇ ਲੱਗੇ ਨੇ ਬਾਹਰ।
ਕਿਤੇ ਨਹੀਂ ਲੱਗੇ ਜੀ।
ਸਾਰੇ ਲਾਏ।
ਬਣਾ ਕੇ ਲਾਏ ਹੁੰਦੇ ਵੀ ਆਹ ਲਾਇਸੈਂਸ ਵਾ।
ਲਾਏ।
ਕਿਤੇ ਲੱਗੇ?
ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, DainikSavera ਟੀਵੀ, Gurdaspur.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।